ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚਖੰਡ ਨੂੰ ਪਿਆਨਾ ਕਰਨ ਤੋਂ ਬਾਅਦ ਸਣੇ ਘੋੜਾ ਸਣੇ ਬਾਜ ਇਸ ਥਾਂ ਤੇ ਆਣ ਕੇ ਬਾਬਾ ਰਤਨਦਾਸ ਜੀ ਨੂੰ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ।
ਹੈ ਤਾਂ ਫਿਰ ਉਸ ਸਹੇ ਦੇ ਵਿੱਚੋਂ ਉਹੀ ਮੁੱਲਾ ਖੱਤਰੀ ਪ੍ਰਗਟ ਹੁੰਦਾ ਹੈ। ਨਹੀਂ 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 ਨਹੀਂ, ਮੇਰੀ ਮਾਤਾ ਕੋ ਸਾਰਾ ਮੇਰਾ ਕੈਸ਼ ਮੇਰੀ ਮਾਤਾ ਕੋ ਹੀ ਆ। ਗਲਤ ਦੱਸ ਬੈਠਾ ਮੈਂ।
ਓਏ ਬੈਕ ਬੈਕ ਸਾਈਡ ਨੂੰ ਲੈ ਕੇ ਜਾਓ ਇਹਦੀ ਮਾਤਾ ਦਾ ਮਾੜਾ ਜਿਹਾ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਜਿਸ ਥਾਂ ਤੇ ਬੈਠੀਆਂ ਹਨ, ਇਸ ਥਾਂ ਦਾ ਨਾਮ ਹੈ ਗੁਰਦੁਆਰਾ Ratangarh ਸਾਹਿਬ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅੰਤਮ ਯਾਦ ਨੂੰ ਤਾਜ਼ਾ ਕਰ ਰਿਹਾ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚਖੰਡ ਨੂੰ ਪਿਆਨਾ ਕਰਨ ਤੋਂ ਬਾਅਦ ਸਣੇ ਘੋੜਾ ਸਣੇ ਬਾਜ ਇਸ ਥਾਂ ਤੇ ਆਣ ਕੇ ਬਾਬਾ ਰਤਨਦਾਸ ਜੀ ਨੂੰ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਉਹਨਾਂ ਨੂੰ ਪ੍ਰਸ਼ਾਦ ਦਿੱਤਾ, ਬਚਨ ਕੀਤੇ ਉਹਨਾਂ ਨੂੰ ਕਿ ਤੁਸੀਂ ਸੱਚਖੰਡ ਸ੍ਰੀ Hazur sahib ਜਾਓ, ਜਿੱਥੇ ਸੰਗਤਾਂ ਸਾਡੇ ਵਿਛੋੜੇ ਤੋਂ ਉਦਾਸ ਬੈਠੀਆਂ ਹਨ, ਉਹਨਾਂ ਨੂੰ ਜਾ ਕੇ ਦੱਸਣਾ ਕਰੋ ਕਿ ਗੁਰੂ ਜੀ ਕਿਤੇ ਨਹੀਂ ਗਏ, ਸਦਾ ਹੀ ਸੰਗਤਾਂ ਦੇ ਅੰਗ ਸੰਗ ਹਨ। ਜਿਹੜੀਆਂ ਸੰਗਤਾਂ ਮਨ ਤਨ ਲਾ ਕੇ ਸੇਵਾ ਸਿਮਰਨ ਕਰਨਗੀਆਂ, ਗੁਰੂ ਮਹਾਰਾਜ ਜੀ ਪ੍ਰਤੱਖ ਹੋ ਕੇ ਦਰਸ਼ਨ ਦੇਣਗੇ ਜੀ। ਇਹਨਾਂ ਤੋਂ ਬਾਅਦ ਗੁਰੂ ਮਹਾਰਾਜ ਜੀ ਸੰਤ ਬਾਬਾ ਨਿਧਾਨ ਸਿੰਘ ਜੀ ਨੂੰ ਰੇਲਵੇ ਸਟੇਸ਼ਨ ਤੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਉਹਨਾਂ ਨੂੰ ਲੰਗਰਾਂ ਦੇ ਵਰ ਬਖਸ਼ੇ, ਕਿਹਾ ਖੀਸਾ ਮੇਰਾ ਹੱਥ ਤੇਰਾ। ਬਚਨ ਕੀਤੇ ਬਾਬਾ ਨਿਧਾਨ ਸਿੰਘ ਜੀ ਨੂੰ। ਬਾਬਾ ਨਿਧਾਨ ਸਿੰਘ ਜੀ, ਸਾਡੇ ਪੁਰਾਤਨ ਲੰਗਰ ਦੀ ਜਗ੍ਹਾ ਨੇੜੇ ਗੁਰਦੁਆਰਾ ਨਗੀਨਾ ਘਾਟ ਜਾ ਕੇ ਲੰਗਰ ਚਲਾਓ, ਤੁਹਾਨੂੰ ਕਿਸੇ ਚੀਜ਼ ਦੀ ਟੋਟ ਨਹੀਂ ਆਵੇਗੀ, ਆਉਂਦੀ ਵੀ ਨਹੀਂ, ਮਹਾਰਾਜ ਦੀ ਕਿਰਪਾ। ਇਹਨਾਂ ਤੋਂ ਬਾਅਦ ਇੱਕ ਸਿੰਘ ਨੇ ਸੇਵਾ ਕੀਤੀ ਆ ਜੀ, ਜਿਨ੍ਹਾਂ ਦਾ ਨਾਮ ਸਰਦਾਰ ਨਿਰੰਜਨ ਸਿੰਘ ਜੀ, ਪਿੰਡ ਕਲਾ ਰਾਏਪੁਰ, ਜ਼ਿਲ੍ਹਾ ਲੁਧਿਆਣਾ, ਜਿਹੜੇ ਦੱਖਣ ਏਰੀਏ ਵਿੱਚ ਫੌਜ ਦੀ ਡਿਊਟੀ ਕਰਦੇ ਸਨ। ਇਹਨਾਂ ਦੀ ਬਹਾਦਰੀ ਨੂੰ ਦੇਖਦੇ ਹੋਏ ਨਿਜ਼ਾਮ ਸਰਕਾਰ ਨੇ ਦੋ ਮਰੱਬੇ ਜ਼ਮੀਨ ਇਨਾਮ ਦੇ ਵਜੋਂ ਦਿੱਤੀ ਜੀ। ਸਰਦਾਰ ਨਿਰੰਜਨ ਸਿੰਘ ਜੀ ਨੇ ਗੁਰੂ ਘਰ ਦਾ ਸੇਵਾ ਸਿਮਰਨ ਦੇਖਦੇ ਹੋਏ ਦੋ ਦੇ ਦੋ ਮਰੱਬੇ ਜ਼ਮੀਨ ਇਸ ਗੁਰਦੁਆਰਾ ਸਾਹਿਬ ਨੂੰ ਭੇਟਾ ਕਰਤੀ ਜੀ। ਜਿਸ ਜਗ੍ਹਾ ਤੇ ਨਵੇਂ ਦਰਬਾਰਾਂ ਦੀ ਉਸਾਰੀ ਹੋ ਰਹੀ ਆ ਜੀ, ਸੇਵਾ ਚੱਲ ਰਹੀ ਆ, ਜੋ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਮਹਾਂਪੁਰਸ਼ ਕਰਵਾ ਰਹੇ ਨੇ ਜੀ। ਮਹਾਂਪੁਰਸ਼ਾਂ ਨੇ ਸੰਗਤਾਂ ਦੇ ਭਲੇ ਵਾਸਤੇ ਦਰਬਾਰ 'ਚ ਟੋਕਰੀ ਰੱਖੀ ਆ ਜੀ। ਬਾਹਰ ਨਵੇਂ ਦਰਬਾਰਾਂ ਦੀ ਸੇਵਾ ਚੱਲ ਰਹੀ ਆ। ਬਾਬਿਆਂ ਨੇ ਸੇਵਾ ਲਾਈ ਸੀਮਟ ਦੀ ਬੋਰੀ, ਪੱਖੇ ਦੀ ਸੇਵਾ, ਹੋਰ ਜਿੰਨੀਆਂ ਵੀ ਸੇਵਾ ਚੱਲ ਰਹੀਆਂ ਹਨ, ਸਾਰੀਆਂ ਸੰਗਤਾਂ ਦੇ ਸੰਯੋਗਾਂ ਨਾਲ ਚੱਲ ਰਹੀਆਂ ਜੀ। ਵਾਹਿਗੁਰੂ ਆਪਣੀ ਨੇਕ ਕਮਾਈ ਵਿੱਚ ਹਿੱਸਾ ਕੱਢ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਆਪਣੀਆਂ ਯਾਤਰਾ ਸਫਲਾ ਕਰੋ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਤੇ ਆਓ ਕਰਦੇ ਹਾਂ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ, ਤੇ ਨਾਲ ਦੀ ਨਾਲ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹਦੇ ਨਾਲ ਜਾਣੂ ਕਰਵਾਉਂਦੇ ਹਾਂ ਜੀ। ਗੁਰਦੁਆਰਾ Shikar ghat sahib, ਸਾਹਮਣੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਦਾ ਜਿਹੜਾ ਬੋਰਡ ਵੀ ਲੱਗਿਆ ਹੋਇਆ। ਇੱਧਰ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋਈ ਹੈ ਜੀ। ਤੇ ਪੈਰ ਧੋ ਕੇ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਵਾਸਤੇ ਚੱਲਦੇ ਹਾਂ। ਗੁਰਦੁਆਰਾ Shikar ghat sahib, ਇੱਧਰ ਸਾਰਾ ਜਿਹੜਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਉਹ ਲਿਖਿਆ ਹੋਇਆ। ਤੇ ਚੱਲਦੇ ਹਾਂ ਜੀ ਦਰਸ਼ਨਾਂ ਵਾਸਤੇ। ਤੇ ਇੱਧਰ ਸਰੋਵਰ ਵੀ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਪਹਿਲਾਂ ਆਪਾਂ ਸਰੋਵਰ ਦੇ ਵਿੱਚ ਇਸ਼ਨਾਨ ਪਾਣੀ ਕਰਦੇ ਹਾਂ, ਪੰਜ ਇਸ਼ਨਾਨਾਂ ਕਰਦੇ ਹਾਂ ਤੇ ਫਿਰ ਆਪਾਂ ਅੰਦਰ ਦਰਸ਼ਨਾਂ ਵਾਸਤੇ ਚੱਲਦੇ ਹਾਂ ਜੀ। ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਸਰੋਵਰ ਹੈ ਜੀ, ਬਹੁਤ ਸੋਹਣੇ ਤਰੀਕੇ ਨਾਲ ਬਣਾਇਆ ਗਿਆ ਹੈ। ਜ਼ਿਆਦਾ ਡੂੰਘਾ ਨਹੀਂ ਹੈਗਾ, ਨੋਰਮਲ ਹੀ ਆ। ਤੇ ਆਪਾਂ ਪੰਜ ਇਸ਼ਨਾਨਾਂ ਕਰ ਲਈਏ ਜੀ ਤੇ ਫਿਰ ਆਪਾਂ ਚੱਲਦੇ ਹਾਂ ਦਰਸ਼ਨਾਂ ਵਾਸਤੇ। ਵਾਹਿਗੁਰੂ ਵਾਹਿਗੁਰੂ। ਸਾਡੇ ਨਾਲ ਦੀ ਸੰਗਤ ਉਹ ਖੜ੍ਹ ਗਈ ਹੈ ਵੀ ਬੰਦਾ ਆ ਕੇ ਪੰਜ ਇਸ਼ਨਾਨਾਂ ਕਰ ਲੇ, ਹੈਂ। ਉੱਥੇ ਖੜ੍ਹੇ ਗੱਪਾਂ ਮਾਰਨ ਡੇ ਆ, ਜਾਂਦੇ ਹਾਂ ਉਹਨਾਂ ਕੋਲ ਵੀ। ਉਹ ਮਹਾਰਾਜ ਆ ਕਰ ਲਓ ਇਸ਼ਨਾਨ ਪਾਣੀ ਕਰ ਲਓ, ਮੱਥਾ ਟੇਕੀਏ ਤੇ ਚੱਲੀਏ ਅੱਗੇ। ਲੇਟ ਪਤਾ ਕਿੰਨੇ ਹੋ ਗਏ ਆ, ਕਿੰਨੇ ਗੁਰਦੁਆਰੇ ਘੁੰਮਣੇ ਹਲੇ ਆਪਾਂ, ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਆ ਹਲੇ। ਹੁਣ ਇਹਨੂੰ ਦੇਤੀ ਆ ਸੇਵਾ, ਹੈਂ? ਕਿਆ ਬਾਤ ਹੈ ਮਨਦੀਪ, ਆਹ ਕੰਮ ਸ਼ੁਰੂ ਕਰ ਲਿਆ ਹੈਂ? ਵਾਹ ਜੀ। ਨਹੀਂ, ਸੇਵਾ ਕਰਨੀ ਚਾਹੀਦੀ ਹੈ, ਚੋਰੀ ਨਾ ਕਰ ਲਈ ਇਹਨਾਂ ਚੋਂ, ਕੈਸ਼ ਬਹੁਤ ਆ, ਬੀਬੀਆਂ ਕੋ ਕੈਸ਼ ਜ਼ਿਆਦਾ ਹੁੰਦਾ ਆ।
ਕੈਸ਼ ਕਰੋੜਾਂ
ਹਾਂ, ਜਾਓ ਕਰ ਆਓ ਇਸ਼ਨਾਨ ਪਾਣੀ ਕਰ।
ਹੁੰਦਾ ਵਿੱਚ ਕੁਛ ਨਹੀਂ, ਬੈਗ ਹੀ ਐਡੇ ਹੁੰਦੇ ਬੀਬੀਆਂ ਦੇ।
ਨਹੀਂ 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 ਨਹੀਂ, ਮੇਰੀ ਮਾਤਾ ਕੋ ਸਾਰਾ ਮੇਰਾ ਕੈਸ਼ ਮੇਰੀ ਮਾਤਾ ਕੋ ਹੀ ਆ।
ਬੈਗ ਏਦਾਂ ਚੱਕੇ ਤਾਂ
ਗਲਤ ਦੱਸ ਬੈਠਾ ਮੈਨੂੰ ਲੱਗ।
ਓਏ ਬੈਗ ਬੈਗ ਸਾਈਡ ਨੂੰ ਲੈ ਕੇ ਜਾਓ ਇਹਦੀ ਮਾਤਾ ਦਾ ਮਾੜਾ ਜਿਹਾ।
ਕੱਢੀਏ ਫੇਰ,
ਮੈਂ ਪਤਾ ਕੀ ਆ, ਮੈਂ ਪਰਸ 'ਚ ਪਾ ਲਾਂ ਤਾਂ ਮੇਰੇ ਪੈਸੇ ਡਿੱਗ ਜਾਂਦੇ ਆ, ਮਜ਼ਾਕ ਨਹੀਂ ਹੈਂ।
ਕੱਢ ਲਈ ਨਹੀਂ, ਕੱਢ ਲਈਏ ਫੇਰ ਚ ਪੈਸੇ।
ਮੈਂ ਇਸ ਕਰਕੇ ਮਾਤਾ ਨੂੰ ਸੰਭਾਲ ਰੱਖਿਆ।
ਆਹ ਪਰਸ ਆ, ਮੈਂ ਕਹਿੰਦਾ ਆਹ ਪਰਸ ਆ।
ਜਿਹੜੇ ਆਪਾਂ ਆਪਾਂ ਰਾਤ ਜਿਹੜਾ ਛੇ ਹਜ਼ਾਰ ਰੁਪਇਆ ਕਢਾਇਆ ਸੀਗਾ ਉਹ ਇਹਦੇ 'ਚ ਹੀ ਆ।
ਚਲੋ ਵਧੀਆ ਜੀ।
ਹੁਣ ਕਿਤੇ ਮਨਦੀਪ ਕੱਢ ਨਾ ਲਈ ਮੇਰਾ
ਨਹੀਂ, ਕਿਹੜੇ
ਬਸ ਗੱਡੀ ਦੇ ਸਾਰੇ
ਵੀਰ ਬਣ ਕੇ,
ਪਰਸ 'ਚ, ਕਿਹੜੇ 'ਚ ਆ,
ਪੈਸੇ ਆਪਾਂ ਇੱਚੋਂ ਦੇਣੇ ਆ।
ਹੈਂ।
ਕਿਹੜੇ ਪਰਸ 'ਚ ਆ?
ਚਲੋ ਆਪਾਂ ਚੱਲਦੇ ਹਾਂ, ਜਾਓ ਪਹਿਲਾਂ ਇਸ਼ਨਾਨ ਕਰਾਓ, ਪਾਣੀ ਕਰ, ਹੈਂ, ਇਸ਼ਨਾਨ ਪਾਣੀ ਕਰਾਓ ਜਾਓ।
ਫੜੀ ਜੱਗੀ। ਆ ਦੇਖੋ, ਹੁਣ ਇਹਨੂੰ ਫੜਾ ਦਿੱਤੇ ਗਏ ਆ।
ਮੈਂ ਆਪ ਹੀ ਸਾਂਭ ਲਿਆ ਭਰਾ, ਕਿਤੇ ਤੇਰਾ ਕੀ ਪਤਾ ਕੱਢ ਲੈ। ਚਲੋ ਮਜ਼ਾਕ ਨਾ ਮਜ਼ਾਕ ਰਿਹਾ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਵਾਸਤੇ। ਅਸੀਂ ਖੜੇ ਹਾਂ ਜੀ ਗੁਰਦੁਆਰਾ ਸ਼੍ਰੀ Shikar ghat sahib ਵਿਖੇ। ਪਿੱਛੇ ਗੁਰਦੁਆਰਾ ਸਾਹਿਬ ਦੀ ਮੇਨ ਇਮਾਰਤ ਹੈ ਜੀ। ਇਸ ਸਥਾਨ ਤੇ ਇੱਕ ਗੁਰੂ ਨਾਨਕ ਦੇਵ ਜੀ ਦਾ ਸਿੱਖ ਹੋਇਆ ਕਰਦਾ ਸੀ ਮੁੱਲਾ ਖੱਤਰੀ, ਉਹਦਾ ਉਧਾਰ ਕੀਤਾ ਗਿਆ ਸੀ। ਉਹ ਗੁਰੂ ਨਾਨਕ ਦੇਵ ਜੀ ਦਾ ਬਹੁਤ ਹੀ ਅਨੀਨ ਸੇਵਕ ਸੀਗਾ ਤੇ ਜਦੋਂ ਗੁਰੂ ਨਾਨਕ ਦੇਵ ਜੀ ਇਸ ਸਥਾਨ ਤੇ ਆਏ ਸੀ ਤਾਂ ਮੁੱਲਾ ਖੱਤਰੀ ਜੀ ਉਹਨਾਂ ਕੋਲ ਕੁਝ ਦਿਨਾਂ ਦੀ ਛੁੱਟੀ ਲੈ ਕੇ ਆਪਣੇ ਘਰ ਵਾਪਸ ਪਰਤ ਗਿਆ ਸੀ ਸਿਆਲਕੋਟ ਵਿਖੇ। ਤੇ ਜਦੋਂ ਉਹ ਸਿਆਲਕੋਟ ਵਿਖੇ ਚਲਾ ਜਾਂਦਾ ਹੈ ਤਾਂ ਉਹ ਫਿਰ ਮੋਹ ਮਾਇਆ ਦੇ ਜਾਲ ਵਿੱਚ ਫਸ ਜਾਂਦਾ ਹੈ ਤੇ ਉਹ ਵਾਪਸ ਗੁਰੂ ਨਾਨਕ ਦੇਵ ਜੀ ਦੀ ਸੇਵਾ ਵਿੱਚ ਹਾਜ਼ਰ ਨਹੀਂ ਹੁੰਦਾ। ਤਾਂ ਫਿਰ ਕੁਝ ਕੁ ਟਾਈਮ ਬਾਅਦ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਚੇਤਾ ਆਉਂਦਾ ਕਿ ਸਾਡਾ ਇੱਕ ਸੇਵਕ ਜਿਹੜਾ ਸਾਡੇ ਤੋਂ ਛੁੱਟੀ ਲੈ ਕੇ ਗਿਆ ਸੀ ਉਹ ਵਾਪਸ ਨਹੀਂ ਪਰਤਿਆ, ਤਾਂ ਫਿਰ ਗੁਰੂ ਨਾਨਕ ਦੇਵ ਜੀ ਉਹਦੇ ਘਰ ਜਾਂਦੇ ਨੇ ਸਿਆਲਕੋਟ ਵਿਖੇ। ਸਿਆਲਕੋਟ ਵਿਖੇ ਜਦੋਂ ਗੁਰੂ ਨਾਨਕ ਦੇਵ ਜੀ ਪਹੁੰਚਦੇ ਨੇ ਤਾਂ ਉਹ ਬਾਹਰ ਘਰ ਦੇ ਬਾਹਰ ਖੜ੍ਹ ਕੇ ਆਵਾਜ਼ ਮਾਰਦੇ ਨੇ, ਭਾਈ ਮੁੱਲਾ ਖੱਤਰੀ ਘਰ ਵਿੱਚ ਹੈ? ਤਾਂ ਅੰਦਰੋਂ ਆਵਾਜ਼ ਆਉਂਦੀ ਹੈ ਕਿ ਭਾਈ ਮੁੱਲਾ ਖੱਤਰੀ ਘਰ ਵਿੱਚ ਨਹੀਂ ਹੈ। ਉਹ ਗੁਰੂ ਨਾਨਕ ਦੇਵ ਜੀ ਦੀ ਆਵਾਜ਼ ਸੁਣ ਕੇ ਲੁਕ ਜਾਂਦਾ ਹੈ ਤੇ ਉਹ ਜਿਸ ਸਥਾਨ 'ਤੇ ਲੁਕਦਾ ਹੈ ਉੱਥੇ ਉਹਨੂੰ ਸੱਪ ਡੱਸ ਲੈਂਦਾ ਹੈ। ਅਚਨਚੇਤ ਉਹਦੀ ਮੌਤ ਹੋ ਜਾਂਦੀ ਹੈ ਤੇ ਫਿਰ ਉਹ ਉਸ ਮੌਤ ਤੋਂ ਬਾਅਦ ਉਹ ਚੁਰਾਸੀ ਲੱਖ ਜੂਨਾਂ ਦੇ ਵਿੱਚ ਪੈ ਜਾਂਦਾ ਹੈ। ਚੁਰਾਸੀ ਲੱਖ ਜਦੋਂ ਜੂਨਾਂ ਭੋਗਦਾ ਤਾਂ ਫਿਰ ਦਸਵੇਂ ਜਾਮੇ ਦੇ ਵਿੱਚ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਸ਼ਿਕਾਰ ਖੇਡਦੇ ਨੇ ਤਾਂ ਇਸ ਸਥਾਨ 'ਤੇ ਉਹ ਸ਼ਿਕਾਰ ਖੇਡਣ ਆਉਂਦੇ ਨੇ, ਤਾਂ ਇਸ ਸਥਾਨ 'ਤੇ ਉਹੀ ਮੁੱਲਾ ਖੱਤਰੀ ਇੱਕ ਸਹੇ ਦੀ ਜੂਨ ਵਿੱਚ, ਯਾਨੀ ਕਿ ਖਰਗੋਸ਼ ਦੀ ਜੂਨ ਵਿੱਚ ਇੱਥੇ ਭਟਕ ਰਿਹਾ ਹੁੰਦਾ ਹੈ। ਆਪਣਾ ਤੀਰ ਛੱਡਦੇ ਨੇ ਤੇ ਉਸ ਸਹੇ ਦਾ, ਉਸ ਖਰਗੋਸ਼ ਦਾ ਸ਼ਿਕਾਰ ਕਰਦੇ ਨੇ। ਪਰ ਫਿਰ ਜਦੋਂ ਉਸ ਦਾ ਸ਼ਿਕਾਰ ਕਰ ਲਿੱਤਾ ਜਾਂਦਾ ਹੈ ਤਾਂ ਫਿਰ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੂੰ ਆਖਦੇ ਨੇ ਕਿ ਤੁਸੀਂ ਇਸ ਸਹੇ ਦਾ ਸ਼ਿਕਾਰ ਕਿਉਂ ਕੀਤਾ, ਆਪਾਂ ਨੂੰ ਇਹਨਾਂ ਸ਼ਿਕਾਰਾਂ ਦੀ ਲੋੜ ਨਹੀਂ ਹੈ। ਤਾਂ ਫਿਰ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਆਖਦੇ ਨੇ ਕਿ ਸਾਨੂੰ ਆਹ ਛੋਟੇ ਮੋਟੇ ਸ਼ਿਕਾਰਾਂ ਦੀ ਲੋੜ ਨਹੀਂ ਹੈ, ਪਰ ਇਹ ਜਿਹੜਾ ਖਰਗੋਸ਼, ਇਹ ਜਿਹੜਾ ਸਹੇ ਦਾ ਅਸੀਂ ਸ਼ਿਕਾਰ ਕੀਤਾ ਹੈ, ਇਹ ਚੁਰਾਸੀ ਲੱਖ ਜੂਨਾਂ ਭੋਗ ਰਿਹਾ ਸੀ। ਇਹ ਗੁਰੂ ਨਾਨਕ ਦੇਵ ਜੀ ਦਾ ਸਿੱਖ ਸੀਗਾ ਤੇ ਕਿਸੇ ਟਾਈਮ ਇਹਦੇ ਕੋਲ ਕੋਈ ਗਲਤੀ ਹੋ ਗਈ ਸੀ, ਤਾਂ ਕਰਕੇ ਇਹ ਚੁਰਾਸੀ ਲੱਖ ਜੂਨਾਂ ਦੇ ਵਿੱਚ ਪੈ ਗਿਆ ਸੀ ਤੇ ਅੱਜ ਅਸੀਂ ਇਸ ਦਾ ਉਧਾਰ ਕੀਤਾ ਹੈ। ਤਾਂ ਫਿਰ ਉਸ ਸਹੇ ਦੇ ਵਿੱਚੋਂ ਉਹੀ ਮੁੱਲਾ ਖੱਤਰੀ ਪ੍ਰਗਟ ਹੁੰਦਾ ਹੈ ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਸਿੰਘਾਂ ਨੂੰ ਦੱਸਦੇ ਨੇ ਕਿ ਇਹ ਜਿਹੜਾ ਮੁੱਲਾ ਖੱਤਰੀ ਸੀਗਾ ਉਹਨਾਂ ਟਾਈਮਾਂ ਦੇ ਵਿੱਚ ਇਹਨੇ ਗੁਰੂ ਨਾਨਕ ਦੇਵ ਜੀ ਤੋਂ ਆਗਿਆ ਲੈ ਕੇ ਆਪਣੇ ਘਰ ਵਾਪਸ ਪਰਤ ਗਿਆ ਸੀ, ਪਰ ਫਿਰ ਇਹ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਨਹੀਂ ਹੋਇਆ ਸੀ, ਤਾਂ ਕਰਕੇ ਇਹ ਚੁਰਾਸੀ ਲੱਖ ਜੂਨਾਂ ਦੇ ਵਿੱਚ ਪੈ ਗਿਆ ਸੀ। ਉਸ ਮੁੱਲੇ ਖੱਤਰੀ ਦਾ ਉਧਾਰ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਚਮਤਕਾਰ ਕੀਤਾ ਸੀਗਾ। ਤੇ ਇਹ ਗੁਰਦੁਆਰਾ ਸ਼੍ਰੀ ਸ਼ਿਕਾਰ ਘਾਟ ਸਾਹਿਬ ਹੈ ਜੀ। ਇਸ ਸਥਾਨ ਦੇ ਆਪ ਜੀ ਨੂੰ ਅਸੀਂ ਦਰਸ਼ਨ ਕਰਵਾ ਚੁੱਕੇ ਹਾਂ ਤੇ ਹੁਣ ਅਗਲੇ ਗੁਰਦੁਆਰਾ ਸਾਹਿਬ ਵੱਲ ਚੱਲਦੇ ਹਾਂ ਜੀ, ਉਹਨਾਂ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ। ਜਿੱਦਾਂ ਕਿ Hazur sahib ਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਉਹਨਾਂ ਦੀ ਅਸੀਂ ਯਾਤਰਾ ਤੇ ਨਿਕਲੇ ਹੋਏ ਹਾਂ, ਉਹਨਾਂ ਦੇ ਦਰਸ਼ਨਾਂ ਵਾਸਤੇ ਨਿਕਲੇ ਹੋਏ ਹਾਂ ਤੇ ਜਿੱਦਾਂ ਜਿੱਦਾਂ ਪੜਾਅ ਆ ਰਹੇ ਨੇ, ਜਿਹੜੇ ਜਿਹੜੇ ਗੁਰਦੁਆਰਾ ਸਾਹਿਬ ਆ ਰਹੇ ਨੇ, ਉਹਨਾਂ ਦੇ ਆਪ ਜੀ ਨੂੰ ਅਸੀਂ ਦਰਸ਼ਨ ਕਰਵਾ ਰਹੇ ਹਾਂ। ਤੇ ਹੁਣ ਅਗਲੇ ਗੁਰਦੁਆਰਾ ਸਾਹਿਬ ਵੱਲ ਚੱਲਦੇ ਹਾਂ ਜੀ ਤੇ ਉਸ ਗੁਰਦੁਆਰਾ ਸਾਹਿਬ ਦਾ ਜਿਹੜਾ ਵੀ ਇਤਿਹਾਸ ਹੋਊਗਾ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ।